ਹੇ ਜਿਸੁ ਭਾਏ ਦਰਸਨ ਪਰਸਿਐ ਗੁਰੂ ਕਾ ਜਨਮ ਮਰਨੁ ਦੁਖੁ ਜਾਏ ਹੋਵੈ ਸਿਫਤਿ ਖਸਮ ਦੀ ਨੂਰ ਅਰ ਸੋਹ ਕੋੁਰ ਸੋਹ ਛਟਿਆ ਤੁਧ ਡਿਠੇ ਸਚੇ ਪਾਤਿਸਾਹ ਮਲ ਜਨਮ ਜਨਮ ਦੀ ਸੱਜਣ ਸੱਚਾ ਪਾਤਸ਼ਾਹ ਸਿਰ ਸਾਹ ਦਾ ਸਾਹ ਹੋ ਜਿਸ ਪਾਸ ਬਹਿਠਿਆ ਸੋਹੀਆ ਸਬਨਾ ਦਾ ਵੇਸਾ ਹੋ ਸੱਜਣ ਸੱਚਾ ਪਾਤਸ਼ਾਹ ਸਿਰ ਸਾਹ ਦਾਸਾ ਹੋ ਜਿਸ ਪਾਸ ਬਹਿਠਿਆ ਸੋਹੀਆ ਸਬਨਾ ਦਾ ਵੇਸਾ ਹੋ ਸਤ नाम श्रीवाहे गुरु साहेब जी सो ਜੀਓ ਤੁਦਨੋ ਸਦਾ ਸਾਲਾਹੀ ਪਿਆਰੇ ਜਿ ਚਰ ਘਾਟੇ ਅੰਤਰ ਹੈ ਸਾਸਾ ਇਕ ਪਾਲ ਖੇਨ ਸਰ ਹੈ ਤੂ ਸੁਅੰਮੀ ਜਾਣੋਂ ਬਰਸ ਪਚਾਸਾ ਹਾਮ ਮੂੜ ਮੁਗਦ ਸਦਾ ਸੇ ਪਾਈ ਗੁਰ ਕਾ ਸਬਦ ਪ੍ਰਗਾਸ ਹਰ ਜੀਉ ਤੁਦ نو ਸਦਾ ਸਲਾਹੀ ਪਿਆਰੇ ਜੇ ਚਰ ਘਟੇ ਅੰਤਰ ਹੈ ਸੱਸਾ ਇੱਕ ਪਲ ਖਿੰ ਵਿਸਰ ਹੈ ਤੂ ਸੁਅਮੀ ਜਾਣੋ ਬਰਸ ਪਚਾਸਾ ਹਮ ਮੂੜ ਮੁਗਦ ਸਦਾ ਸੇ ਭਾਈ ਗੁਰ ਕਾ ਸਬਦ ਪ੍ਰਗਾਸਾ ਹਾਰੇ ਜੀਓ ਤੁਮ ਆਪ पे दे हो बुजाए हे जिया तो दिट वार ਤੇਰੇ ਨਾਮ ਵਿਟਹਾ ਬਾਲੇ ਜਾਈ ਰਹਾਓ ਹਮ ਸਬਦ ਮੁਏ ਸਬਦ ਮਾਰੇ ਜੀਵਾਲੇ ਪਾਈ ਸਬਦੇ ਹੀ ਮੁਕਤੇ ਪਾਈ ਸਬਦੇ ਮਨ ਤਨ ਨਿਰਮਲ ਹੋਆ ਹਾਰੇ ਵਸਿਆ ਮਾਨੇ ਆਈ ਸਬਦ ਗੁਰ ਦਾਤਾ ਜਿਤ ਮਨ ਰਤਾ ਹਾਰੇ ਸਿਉ ਰਹਿਆ ਸਮਾਈ ਸਬਦ ਨ ਜਾਣਹਿ ਸੇ ਅੰਨੇ ਬੋਲੇ ਕਿੱਤੋ ਆਏ ਸੰਸਾਰਾ ਹਾਰੇ ਰਾਸ ਨਾ ਪਾਇਆ ਬਿਰਥਾ ਜਨਮ ਗਵਾਇਆ ਜਮ ਹੈ ਵਾਰੋ ਵਾਰ ਬਿਸਟਾ ਕੇ ਕੀੜੇ ਬਿਸਟਾ ਮਾਹੇ ਸਮਾਨੀ ਮਨ ਮੁਖ ਮੁਗਦ ਗੁਬਾਰਾ पे कारे खा मारगे लाए पाई तेस बेना अवर न कोई जो तोरे लिखिया सो ਕੋਈ ਨਾ ਮਿਟੈ ਪਾਈ ਕਰਤਾ ਕਰੇ ਸੋ ਹੋਈ ਨਾਨਕ ਨਾਮ ਵਸਿਆ ਮਨ ਅੰਤਰੇ ਪਾਈ ਆਵਰ ਨ ਦੂਜਾ ਕੋਈ ਆਪੇ ਕਰੇ ਵੇਖਾ ਮਾਰਗੇ ਲਾਏ ਪਾਈ ਤੇਸ ਬਿਨ ਅਵਰ ਨਾ ਕੋਈ ਜੋ ਤੋਰੇ ਲਿਖਿਆ ਸੋ ਕੋਈ ਨਾ ਮਿਟਾਈ ਕਰਤਾ ਕਰੇ ਸੋ ਹੋਈ ਨਾਨਕ ਨਾਮ ਵਸਿਆ ਮਨ ਅੰਤਰੇ ਪਾਈ ਅਬਰ ਨ ਦੂਜਾ ਕੋਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋਰਠ ਮਹੱਲਾ ਤੀਜਾ ਹਾਰੇ ਜੀਉ ਤੁਧ ਨੋ ਸਦਾ ਸਾਲਾਹੀ ਪਿਆਰੇ ਜਿਚਰ ਘਟੇ ਅੰਤਰ ਹੈ ਸਾਸਾ ਇਕ ਪਲ ਖੇਨ ਵਿਸਰ ਹੈ ਤੂ ਸੁਆਮੀ ਜਾਣਾ ਬਰਸ 50 ਹਮ ਮੂੜ ਮੁਗਦ ਸਦਾ ਸੇ ਭਾਈ ਗੁਰ ਕਾ ਸਬਦ ਪ੍ਰਗਾਸਾ